ਫਾਰਚੂਨਰ ਕਾਰ ਦੇ ਵਿੱਚ ਸਵਾਰ ਦੋ ਵਿਅਕਤੀਆਂ ਦਾ ਪੁਲਿਸ ਦੇ ਵੱਲੋਂ ਐਨਕਾਊਂਟਰ ਕਰ ਦਿੱਤਾ ਗਿਆ ਹੈ। ਤਾਂ ਲਗਜ਼ਰੀ ਗੱਡੀ ਦੇ ਵਿੱਚ ਇਹਨਾਂ ਦੇ ਵੱਲੋਂ ਗਲਤ ਕੰਮ ਨੇ ਜਿਹੜੇ ਉਹ ਕੀਤੇ ਜਾਂਦੇ ਸੀ। ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਤਾਂ ਤਰਨਤਾਰਨ ਪੁਲਿਸ ਨੇ ਤੜਕਸਾਰ ਨਸ਼ਾ ਤਸਕਰਾਂ ਦਾ ਐਨਕਾਊਂਟਰ ਕਰ ਦਿੱਤਾ ਹੈ, ਜਿਸ ਦੌਰਾਨ ਇੱਕ ਨਸ਼ਾ ਤਸਕਰ ਦੀ ਲੱਤ ਦੇ ਵਿੱਚ ਗੋਲੀ ਲੱਗੀ ਹੈ, ਤਾਂ ਉਸ ਨੂੰ ਜ਼ਖਮੀ ਹਾਲਤ ਵਿੱਚ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ, ਜਦਕਿ ਦੂਜੇ ਨਸ਼ਾ ਤਸਕਰ ਨੂੰ ਵੀ ਪੁਲਿਸ ਨੇ ਕਾਬੂ ਕੀਤਾ ਹੈ, ਜਿਨ੍ਹਾਂ ਦੇ ਕੋਲੋਂ 770 ਗ੍ਰਾਮ ਹੈਰੋਇਨ ਅਤੇ ਹਜ਼ਾਰਾਂ ਰੁਪਏ ਦੀ ਨਕਦੀ ਬਰਾਮਦ ਹੋਈ ਹੈ। ਫਾਰਚੂਨਰ ਗੱਡੀ ਦੇ ਵਿੱਚ ਇਹਨਾਂ ਦੇ ਵੱਲੋਂ ਨਸ਼ਾ ਤਸਕਰੀ ਕੀਤੀ ਜਾਂਦੀ ਸੀ, ਜਿਨ੍ਹਾਂ ਦੀ ਪਹਿਚਾਣ ਅਵਤਾਰ ਸਿੰਘ ਬਾਬਾ ਵਾਸੀ ਸੁਰ ਸਿੰਘ ਅਤੇ ਜਗਤਾਰ ਸਿੰਘ ਵਜੋਂ ਹੋਈ ਹੈ। ਤਾਂ ਕੀ ਹੈ ਪੂਰਾ ਮਾਮਲਾ, ਆਓ ਦੇਖਦੇ ਹਾਂ।
ਆ ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਨਸ਼ੇ ਦੇ ਪ੍ਰਤੀ ਇੱਕ ਯੁੱਧ ਨਸ਼ਿਆਂ ਵਿਰੁੱਧ ਵਿੱਢਿਆ ਗਿਆ ਵਾ। ਉਸ 'ਤੇ 0% ਟੋਲਰੈਂਸ ਆ, ਕਿਸੇ ਦਾ ਕੋਈ ਲਿਹਾਜ਼ ਨਹੀਂ ਹੈਗਾ। ਉਸ ਦੇ ਵਿੱਚ ਚੱਲਦੇ ਅੱਜ ਏਐਸਆਈ ਕਿਰਪਾਲ ਸਿੰਘ ਤੇ ਪੁਲਿਸ ਪੈਟਰੋਲਿੰਗ ਪਾਰਟੀ ਇੱਧਰ ਫਿਰ ਰਹੀ ਸੀ। ਇੱਕ ਫੋਰਚੂਨਰ ਗੱਡੀ ਨੂੰ ਰੋਕਿਆ ਗਿਆ, ਜਿਸ ਦੇ ਵਿੱਚ ਇੱਕ ਅਵਤਾਰ ਸਿੰਘ ਉਰਫ ਬਾਬਾ ਤੇ ਜੱਜਪ੍ਰੀਤ ਸਿੰਘ, ਇਹਨਾਂ ਦੇ ਪਹਿਲਾਂ ਵੀ ਕ੍ਰਿਮੀਨਲ ਪਰਚੇ ਦਰਜ ਹੈ। ਇਹਨਾਂ ਨੂੰ ਜਦੋਂ ਰੋਕਿਆ, ਅਵਤਾਰ ਸਿੰਘ ਬਾਬੇ ਨੇ ਆਪਣਾ ਇੱਕ ਫਾਇਰ ਉਹਨਾਂ ਵੱਲ ਨੂੰ ਕੀਤਾ, ਜਿਸ ਦੀ ਜਵਾਬੀ ਫਾਇਰਿੰਗ ਦੇ ਵਿੱਚ ਅਵਤਾਰ ਸਿੰਘ ਦੇ ਲੱਤ 'ਚ ਵੱਜਾ ਫਾਇਰ ਤੇ ਅਵਤਾਰ ਸਿੰਘ ਦੇ ਹੱਥ 'ਚ ਫੜੇ ਮੋਮੀ ਲਿਫਾਫਾ ਜਿਹੜਾ ਨੇ ਸੱਟਿਆ, ਉਹਨੂੰ ਚੈੱਕ ਕਰਨ ਤੇ 770 ਗ੍ਰਾਮ ਦੇ ਕਰੀਬ ਹੈਰੋਇਨ ਬਰਾਮਦ ਹੋਈ ਆ। ਤੇ ਅਵਤਾਰ ਸਿੰਘ ਦਾ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਸ ਦੇ ਖਿਲਾਫ ਪਹਿਲਾਂ, ਬਾਬੇ ਦੇ ਖਿਲਾਫ ਜਿਹੜੇ ਆ ਕਾਫੀ ਪਹਿਲਾਂ ਵੀ ਪਰਚੇ ਦਰਜ ਆ। ਪਿੱਛੋਂ ਇਹ ਸੁਰ ਸਿੰਘ ਦਾ ਜੀ, ਤੇ ਜਿਹੜਾ ਹੈਗਾ ਵਾ ਜੱਜਪ੍ਰੀਤ ਸਿੰਘ, ਇਹ ਵੀ ਕ੍ਰਿਮੀਨਲ ਮਾਈਂਡ ਹੀ ਆ। ਇੱਥੇ ਇਹਦੇ ਰਿਹਾਇਸ਼ ਇੱਥੇ ਹੀ ਆ। ਤੇ ਇਹਨਾਂ ਦੇ ਜਿਹੜਾ ਉਹਦੀ ਤਲਾਸ਼ੀ ਕਰਨ ਤੇ ਉਹਦੇ ਕੋਲ ਜਿਹੜੀ ਨਸ਼ਾ ਵੇਚ ਕੇ ਪੈਸੇ ਰਿਕਵਰ ਜਿਹੜੇ ਇਹਦੇ ਕੋਲ ਰਿਕਵਰ ਕੀਤੇ ਆ ਇਹਦੇ ਜੇਬ ਚੋਂ, ਨਾਲ ਕੰਡਾ ਹੈ। ਤੇ ਬਾਕੀ ਜਿਹੜੇ ਜਿਹਦੀ ਲੱਤ 'ਚ ਗੋਲੀ ਲੱਗੀ ਆ, ਉਹਨੂੰ ਐਂਬੂਲੈਂਸ ਤੇ ਅੰਮ੍ਰਿਤਸਰ ਆਪਣੇ ਹਸਪੀਟਲ ਭੇਜ ਦਿੱਤਾ ਗਿਆ ਜੀ। ਬਾਕੀ ਕਾਰਵਾਈ ਚੱਲ ਰਹੀ ਹੈ।
ਸਰ, ਇਹ ਤੋਂ ਹੋਰ ਵੀ ਕੋਈ ਮਾਮਲੇ ਮੂਮਲੇ ਨੇ, ਜਿਵੇਂ ਕਿ ਵਾਰਦਾਤਾਂ ਨੂੰ ਅੰਜਾਮ ਦਿੱਤਾ ਇੱਥੇ?
ਉਹ ਪਾਰਟ ਆਫ ਇਨਵੈਸਟੀਗੇਸ਼ਨ ਆ ਜੀ, ਜਿਹੜਾ ਜਿਵੇਂ ਜਿਵੇਂ ਸਾਹਮਣੇ ਤੱਥ ਆਉਣਗੇ ਤੁਹਾਡੇ ਧਿਆਨ 'ਚ ਲਿਆਂਦੇ ਜਾਣਗੇ। ਫਿਲਹਾਲ ਜਿਹੜੀ ਆ ਉਹਨੂੰ ਹਸਪੀਟਲ ਭੇਜਿਆ ਗਿਆ ਵਾ, ਕਿਉਂਕਿ ਉਹਦੇ ਲੱਤ 'ਚ ਗੋਲੀ ਲੱਗੀ ਸੀ। ਬਾਕੀ ਸਾਡੀ ਇਨਵੈਸਟੀਗੇਸ਼ਨ ਜਾਰੀ ਆ।
ਆਪਣੇ ਮੁਲਾਜ਼ਮ ਮੁਲੂਜ਼ਮ ਤੇ ਕੋਈ ਫਾਇਰ ਜਿਹੜਾ ਕੋਈ ਬਚਾਅ?
ਨਹੀਂ, ਬਚਾਅ ਜੀ ਥੋੜਾ, ਕਿਉਂਕਿ ਪੁਲਿਸ ਪੂਰੀ ਮੁਸਤੈਦ ਸੀ ਜੀ ਤੇ ਬਚਾਅ ਹੋ ਗਿਆ ਜੀ।
ਬਰਾਮਦਗੀ ਕੀ ਕੀ ਹੋਈ ਸਰ? ਵੈਪਨ ਵਗੈਰਾ ਕੋਈ?
ਬਰਾਮਦਗੀ ਇੱਕ ਤੇ 770 ਗ੍ਰਾਮ ਹੈਰੋਇਨ ਆ ਜੀ, ਤੇ 59,000 ਕਰੀਬ ਜਿਹੜੀ ਡਰੱਗ ਮਨੀ, ਜਿਹੜਾ ਆਪਾਂ ਪੰਜਾਬੀ 'ਚ ਕਹਿ ਦਈਏ ਵੀ ਨਸ਼ਾ ਵੇਚ ਕੇ ਜਿਹੜੇ ਪੈਸੇ ਇਹਨਾਂ ਇਕੱਠੇ ਕੀਤੇ ਸੀ ਉਹ ਆ, ਤੇ ਇੱਕ 32 ਬੋਰ ਰਿਵਾਲਵਰ ਆ ਜੀ, ਤੇ ਨਾਲ ਖੋਲ ਆ ਜੀ।